ਜਿਹੜੇ ਮੇਰੇ ਵੀਰ ਭੈਣ ਭਰਾ ਇਹ ਕਹਿੰਦੇ ਆ ਕਿ ਪਾਠ ਕਰਦੇ ਸਮੇਂ ਧਿਆਨ ਕਾਹਦੇ 'ਚ ਧਰੀਏ, ਸਾਡਾ ਮਨ ਨਹੀਂ ਟਿਕਦਾ, ਉਹ ਗੰਦੇ ਖਿਆਲ ਆਉਂਦੇ ਆ, ਕੀ ਕੀਤਾ ਜਾਵੇ, ਕਿਵੇਂ ਕੀਤਾ ਜਾਵੇ, ਉਹ ਇਹ ਵੀਡੀਓ ਜ਼ਰੂਰ ਸੁਣ ਕੇ ਜਾਇਓ। ਜ਼ਿੰਦਗੀ ਦੇ ਆਪਣੇ ਦੋ ਮਿੰਟ ਕੱਢ ਕੇ ਤੁਹਾਨੂੰ ਪਤਾ ਲੱਗੇਗਾ, ਤੁਹਾਨੂੰ ਸ਼ਾਇਦ ਨਵਾਂ ਤਰੀਕਾ ਪਤਾ ਲੱਗੇਗਾ ਤੇ ਤੁਹਾਡੇ ਲਈ ਸੌਖ ਹੋਵੇਗੀ ਅੱਗੇ ਤੋਂ ਪਾਠ ਕਰਨ ਸਮੇਂ ਕਿ ਤੁਹਾਡਾ ਧਿਆਨ ਭਟਕੇ ਨਾ।
ਧਿਆਨ 'ਚ ਬੜੀ ਤਾਕਤ ਹੈ। ਥੋੜ੍ਹਾ ਜਿਹਾ ਕਦੀ ਅਭਿਆਸ ਕਰਨਾ ਆਪਾਂ ਸ਼ੁਰੂ ਕਰੀਏ, ਪੰਜ ਮਿੰਟ ਹੀ। ਹੁਣ ਫਿਰ ਬੜੇ ਸਵਾਲ ਉੱਠਦੇ ਨੇ, ਧਿਆਨ ਕਿੱਥੇ ਟਿਕਾਈਏ ਜੀ? ਹੁਣ ਅੱਜ ਕੱਲ੍ਹ ਤਾਂ ਸਿੱਖਾਂ ਵਿੱਚ ਬੜੀ ਕਿਰਪਾ ਹੋ ਗਈ, ਕੋਈ ਇੱਥੇ ਦੱਸੀ ਜਾਂਦਾ, ਕੋਈ ਇੱਥੇ ਦੱਸੀ, ਕੋਈ ਨਾਭੀ 'ਚ ਲਈ ਜਾਂਦਾ, ਕੋਈ ਗੀਚੀ ਪਿੱਛੇ ਲਈ ਜਾਂਦਾ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਪੁਆਇੰਟ ਹੁੰਦੇ ਆ, ਕੋਈ ਸ਼ੱਕ ਨਹੀਂ ਕਿ ਤ੍ਰਿਕੁਟੀ ਧਿਆਨ ਧਰਦੇ ਆ। ਜੇ ਆਪਾਂ ਸ਼ਬਦ ਦੀ ਧਿਆਨ ਧਰੀਏ, ਉਹਦੇ ਹੈ ਦਾ ਧਿਆਨ ਧਰ ਲਈਏ ਕਿ ਉਹ ਹੈ। ਮੇਰੀ ਫਿਰ ਬੇਨਤੀ, ਜਿਨ੍ਹਾਂ ਗੁਰਸਿੱਖਾਂ ਨੂੰ ਜਪਜੀ ਸਾਹਿਬ ਕੰਠ ਹੈ ਨਾ ਪਿਆਰਿਓ, ਇੱਕ ਦਿਨ ਧਿਆਨ 'ਚ ਬਹਿ ਕੇ ਜ਼ਬਾਨ ਦੇ ਬੋਲਣ ਤੋਂ ਬਿਨਾਂ ਜਪਜੀ ਸਾਹਿਬ ਕਰਕੇ ਦੇਖਿਓ, ਕਿਉਂਕਿ ਬੋਲਣ ਲੱਗਿਆ ਮਨ ਸ਼ੈਤਾਨੀ ਕਰ ਜਾਂਦਾ ਹੈ। ਉਹਨੂੰ ਪਤਾ ਹੈ ਦਿਮਾਗ ਦੀ ਚਿੱਪ ਵਿੱਚ ਇਹਨੂੰ ਪਾਠ ਚੇਤੇ ਵੇ, ਇਹ ਜ਼ਬਾਨ ਨਾਲ ਮਸ਼ੀਨ ਘੁਮਾਈ ਜਾ, ਮੈਂ ਘੁੰਮ ਘੰਮ ਕੇ ਆ ਜਾਣਾ। ਜਦੋਂ ਇਹਨੂੰ ਮੂੰਹ ਨੂੰ ਕਰ ਦਿਓ ਬੰਦ, ਹੈ ਹੁਣ ਮਰੂਗਾ ਮਨ, ਕਿਉਂਕਿ ਜ਼ਬਾਨ ਤਾਂ ਚੱਲ ਹੀ ਪਈ, ਸੁਰਤ ਨੇ ਚੱਲਣਾ ਸ਼ਬਦ ਵੱਲ। ਜਿੱਥੇ ਮਨ ਭਟੇਗਾ ਤੁਕ ਉੱਥੇ ਖਲੋ ਜਾਣੀ, ਤੁਕ ਅੱਗੇ ਤੁਰਨੀ ਨਹੀਂ। ਜਿਹੜੇ ਅਭਿਆਸ ਕਰਦੇ ਨੇ ਉਹ ਮੇਰੀ ਗੱਲ ਬੜੀ ਛੇਤੀ ਸਮਝਣਗੇ ਤੇ ਉਹਨਾਂ ਨੂੰ ਸਮਝ ਵੀ ਪਊਗੀ। ਗੁਰਮੁਖੋ, ਪਹਿਲਾ ਦਿਨ ਹੋ ਸਕਦਾ ਘੰਟਾ ਕੁ ਲੱਗ ਜਾਂਦਾ, ਡੇਢ ਘੰਟਾ ਭਾਈ ਸਾਹਿਬ। ਜਦੋਂ ਸੁਰਤ ਟਿਕ ਜਾਏ, ਸੱਚ ਇਹ ਵੇ ਪੰਜ ਮਿੰਟ ਵਿੱਚ ਵੀ ਸੁਰਤ, ਜਿੰਨੀ ਸੁਰਤ ਸਾਫ਼ ਇਕਾਗਰ ਹੋਵੇਗੀ। ਹੁਣ ਕਈ ਵਾਰੀ ਕਹਿੰਦੇ ਆ ਉਹ ਮੇਰੇ ਤੋਂ ਤੇ ਅੱਧਾ ਘੰਟਾ ਨਹੀਂ ਪਾਠ ਹੁੰਦਾ, ਇਹ ਕਹਿੰਦੇ ਨੇ ਪੰਜ ਮਿੰਟ ਚ ਪਾਠ ਹੋ ਜਾਂਦਾ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਜਿਸ ਕੰਪਿਊਟਰ ਦੇ ਵਿੱਚ ਫਾਈਲਾਂ ਜ਼ਿਆਦੀਆਂ ਲੋਡ ਕਰ ਦਿਓ ਨਾ, ਉਹਦੀ ਸਪੀਡ ਘੱਟ ਜਾਂਦੀ। ਤੇ ਨਾਲ ਵਾਲਾ ਕਹੇ ਮੇਰਾ ਤੇਜ਼ ਚੱਲਦਾ, ਅਗਲਾ ਕਹੇ ਝੂਠ ਬੋਲਣਾ, ਮੇਰਾ ਵੀ ਕੰਪਿਊਟਰ ਏ ਵੇ। ਉਹ ਕਹਿੰਦਾ ਨਿਕੰਮਿਆ, ਤੇਰੇ ਕੰਪਿਊਟਰ 'ਚ ਫਾਈਲਾਂ ਹੀ ਇੰਨੀਆਂ ਨੇ, ਚੱਲਣਾ ਕਿੱਥੇ ਵੇ? ਜਿਹਦੀ ਸੁਰਤ ਦੀ ਫਾਈਲਾਂ ਹੀ ਨੈਗੇਟਿਵਿਟੀ ਨਾਲ ਭਰੀਆਂ ਪਈਆਂ ਨੇ, ਉਹਦਾ ਸੁਰਤ ਕਿੱਥੇ ਅੱਗੇ ਚੱਲਦੀ? ਮੈਂ ਫਿਰ ਬੇਨਤੀ ਕਰਾਂਗਾ, ਇਹ ਅਭਿਆਸ ਕਰੀਏ ਆਪਾਂ। ਤੁਸੀਂ ਦੇਖਿਓ ਮੈਂ ਕਿਉਂ ਕਹਿ ਰਿਹਾ, ਕਿਉਂਕਿ ਜੋ ਕੁਝ ਸ਼ਬਦ 'ਚ ਹੈ ਉਹ ਤੁਹਾਡੇ ਅੰਦਰ, ਸਾਡੇ ਅੰਦਰ ਪ੍ਰਵੇਸ਼ ਕਰੇਗਾ ਹੀ ਕਰੇਗਾ। ਉੱਥੇ ਹੈ ਧਿਆਨ ਧਰ ਕੇ। ਹੁਣ ਧਿਆਨ ਧਰ ਕੇ ਅੰਮ੍ਰਿਤਸਰ ਵੀ ਜਾਇਆ ਜਾ ਸਕਦਾ ਜੀ। ਯਾਦ ਰੱਖਿਓ, ਜਿਹੜੇ ਸੱਜਣ ਨਹੀਂ ਧਿਆਨ ਟਿਕਦਾ, ਕਿਉਂਕਿ ਗੁਰਦੁਆਰਿਆਂ 'ਚ ਬਹੁਤ ਇਹਦੀ ਤੇ ਗੱਲ ਹੀ ਨਹੀਂ ਕੀਤੀ ਜਾਂਦੀ, ਜੋਗਮਤ ਕਹਿ ਕੇ ਖੰਡਨ ਕਰ ਦਿੰਦੇ। ਅਰਦਾਸ 'ਚ ਅਰਦਾਸੀਆ ਕਹਿ ਰਿਹਾ, ਆਪ ਜੀ ਦਰਬਾਰ ਸਾਹਿਬ ਗਏ ਹੋਵੋ, ਮੰਨ ਲਓ ਮੈਂ ਸਿੱਧੀ ਜਿਹੀ ਗੱਲ ਕਰਨ ਲੱਗਾ, ਇਹਨੂੰ ਧਿਆਨ ਨਾਲ ਸੁਣਿਓ। ਧਿਆਨ ਨਾਲ ਤੁਸੀਂ ਭਾਂਡਿਆਂ ਚਲੇ ਗਏ, ਧਿਆਨ ਨਾਲ ਕਹਿ ਰਿਹਾ, ਬੈਠੇ ਕੈਨੇਡਾ ਵਾਂ, ਭਾਂਡੇ ਮਾਂਜ ਲੈ। ਆਪਾਂ ਕਹਾਂਗੇ ਇਹ ਕੀ ਹੋ ਸਕਦਾ? ਧਿਆਨ ਨਾਲ ਚੇਤੇ ਰੱਖਿਓ, ਪੁੱਤਰ ਦਾ ਚੇਤੇ ਆ ਜਾਏ ਤੇ ਮੋਹ ਛਾਲਾਂ ਮਾਰਦਾ।
ਔਰਤ ਦਾ ਚੇਤੇ ਆ ਜਾਏ ਤੇ ਕਾਮ ਛਾਲਾਂ ਮਾਰਦਾ ਹੈ, ਵੈਰੀ ਚੇਤੇ ਆ ਜਾਏ ਧਿਆਨ ਵਿੱਚ ਤੇ ਅੰਦਰ ਪੜ੍ਹਦਿਆਂ ਬਾਣੀ ਕ੍ਰੋਧਿਤ ਹੋ ਜਾਂਦਾ ਬੰਦਾ। ਤੇ ਜਿਹਦੇ ਧਿਆਨ ਵਿੱਚ ਗੁਰੂ ਰਾਮਦਾਸ ਦਾ ਘਰ ਆ ਜਾਏਗਾ, ਉਹਦੇ ਅੰਦਰ ਕਿੰਨਾ ਗੁੱਡੀ ਕੋਈ। ਧਿਆਨ 'ਚ ਭਾਂਡੇ ਮਾਂਜੇ, ਧਿਆਨ 'ਚ ਪਰਕਰਮਾ ਕੀਤੀ। ਮੈਂ ਤੁਹਾਨੂੰ ਬੇਨਤੀ ਕਰਨੀ ਬਾਣੀ 'ਚੋਂ ਧਿਆਨ, ਇਹ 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 ਦੋ ਕੁ ਮਿੰਟ 'ਚ ਕੰਮ ਹੋ ਜਾਂਦਾ ਸਾਰਾ। ਧਿਆਨ 'ਚ ਤਾਕਤ ਨਹੀਂ, ਭਾਂਡੇ ਮਾਂਜ ਲਏ, ਇਸ਼ਨਾਨ ਕੀਤਾ, ਪਰਕਰਮਾ ਕੀਤੀ, ਦੇਗ ਲਈ, ਅੰਦਰ ਆ ਗਏ। ਜਿੱਥੇ ਆਪ ਜੀ ਟੇਕ ਕੇ ਬੈਠੇ ਹੋਵੋਗੇ ਕਿਤੇ, ਉਸ ਥਾਂ ਤੇ ਫਿਜ਼ੀਕਲ ਇੱਥੇ ਬੈਠੋ, ਧਿਆਨ ਉੱਥੇ ਲੈ ਜਾਓ। ਯਾਦ ਰੱਖਿਓ, ਉੱਥੇ ਤੁਹਾਡੀ ਬਾਡੀ ਦਾ ਜਿਹੜਾ ਪੋਜ਼ਿਟਿਵ ਔਰਾ ਹੈ ਨਾ, ਉਹ ਕੈਨੇਡਾ ਆਉਣਾ ਸ਼ੁਰੂ ਹੋ ਜਾਏਗਾ। ਹੁਣ ਇੱਕ ਸਵਾਲ ਹੈ ਜੀ, ਹੋ ਸਕਦਾ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਪ੍ਰਮਾਣ ਹੈ, ਕੁੰਮੀ ਜਲ ਮੈਂ ਤਨ ਤਿਸ ਬਾਹਰ, ਭਗਤ ਧੰਨਾ ਜੀ। ਕੱਛੂ ਕੁੰਮੀ ਕਦੀ ਵੀ ਆਂਡਿਆਂ ਦੇ ਉੱਤੇ ਨਹੀਂ ਬਹਿੰਦੀ, ਉਹ ਆਂਡੇ ਰੇਤੇ 'ਚ ਦਿੰਦੀ, ਆਪ ਪਾਣੀ ਚਲੀ ਜਾਂਦੀ। ਫਿਰ ਪਤਾ ਹੀ ਕਰਦੀ ਜੀ, ਪਾਣੀ 'ਚ ਜਾ ਕੇ ਆਂਡਿਆਂ ਦਾ ਧਿਆਨ ਟਿਕਾਉਂਦੀ। ਉਹਦੇ ਧਿਆਨ ਦੀ ਐਨਰਜੀ ਨਾਲ ਉਹਦਾ ਬੱਚਾ ਆਂਡੇ 'ਚ ਬਣਨਾ ਸ਼ੁਰੂ ਹੋ ਜਾਂਦਾ। ਜਦੋਂ ਬੱਚਾ ਮੁਕੰਮਲ ਹੁੰਦਾ, ਧਿਆਨ ਨਾਲ ਆਂਡਾ ਤੋੜਦੀ ਹੈ ਜੀ। ਉਹ ਧਿਆਨ ਦੀ ਤਾਕਤ ਨਾਲ ਬੱਚੇ ਨੂੰ ਆਪਣੇ ਵੱਲ ਖਿੱਚ ਲੈਂਦੀ। ਭਗਤ ਧੰਨਾ ਜੀ ਕਹਿੰਦੇ, ਉਹ ਸਿੱਖੋ, ਉਹ ਗੁਰਮੁਖੋ, ਕੱਛੂ ਕੁੰਮੀ ਧਿਆਨ ਟਿਕਾ ਕੇ ਬੱਚੇ ਪਾਲ ਲੈਂਦੀ ਹੈ। ਜੇ ਤੁਸੀਂ ਗੁਰੂ ਦਾ ਧਿਆਨ ਟਿਕਾਓਗੇ, ਸ਼ਬਦ ਦਾ ਧਿਆਨ ਟਿਕਾਓਗੇ, ਸ਼ਬਦ ਤੁਹਾਡੇ ਵਿੱਚ ਕਿਰਪਾ ਕਰਨ ਲੱਗ ਪਏ।
ਹੁਣ ਚੱਕਰ ਪਤਾ ਕੀ ਆ, ਕਈ ਇਹਨੂੰ ਪਖੰਡ ਵਿੱਚ ਲੈ ਜਾਂਦੇ ਇਹਨਾਂ ਗੱਲਾਂ ਨੂੰ। ਜਾਂ ਤਾਂ ਤੁਸੀਂ ਟਰਾਈ ਕਰੋ, ਪਹਿਲਾਂ ਟਰਾਈ ਤਾਂ ਕਰੋ, ਪਹਿਲਾਂ ਹੀ ਤੁਸੀਂ ਉਹਨੂੰ ਭੰਡਣ ਲੱਗ ਪੈਂਦੇ। ਕੋਈ ਵੀ ਗੱਲ ਤੁਹਾਨੂੰ ਨਵੀਂ ਸੁਣਦੀ ਹੈ, ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਉਹ ਗੱਲ ਵੱਖਰੀ ਆ, ਪਰ ਉਸ ਗੱਲ ਨੂੰ ਮਾੜਾ ਕਹੀ ਜਾਣਾ ਉਹ ਗੱਲ ਬਹੁਤ ਗਲਤ ਹੋ ਜਾਂਦੀ ਆ। ਜਿਹੜੀ ਉਹਨਾਂ ਨੇ ਗੱਲ ਕਹੀ ਨਾ ਕਿ ਜਪਜੀ ਸਾਹਿਬ ਦਾ ਪਾਠ ਸਿਰਫ ਔਰ ਸਿਰਫ ਸੁਰਤ ਨਾਲ ਆਪਣਾ ਕਰੋ, ਇਹ ਬਹੁਤ ਔਖਾ ਆ। ਤੁਸੀਂ ਕੋਸ਼ਿਸ਼ ਕਰੋ ਕਰਕੇ। ਮੈਂ ਵੀ ਬਹੁਤ ਕੋਸ਼ਿਸ਼ ਕੀਤੀ, ਮੈਨੂੰ ਪਹਿਲੀ ਵਾਰ ਕਮ ਸੇ ਕਮ ਇੱਕ ਘੰਟਾ ਲੱਗਾ ਹੈਗਾ ਜਿੰਨਾ ਕੁ ਮੈਨੂੰ ਚੇਤਾ ਨਾ। ਬਹੁਤ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਟਾਈਮ ਘਟਿਆ। ਪਰ ਤੁਸੀਂ ਕੋਸ਼ਿਸ਼ ਕਰੋ, ਤੁਹਾਡਾ ਜਿਹੜੇ ਕਹਿੰਦੇ ਨਾ ਕਿ ਧਿਆਨ ਕਾਹਦੇ 'ਚ ਧਰੀਏ, ਇੱਦਾਂ ਧਿਆਨ ਧਰਨਾ ਸਿੱਖੋ, ਅਭਿਆਸ ਕਰੋ। ਗੁਰੂ ਦਾ ਧਿਆਨ ਧਰਨਾ, ਗੁਰੂ ਦਾ ਸਿਮਰਨ ਕਰਨਾ ਬਹੁਤ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ। ਇਹ ਅੱਜ ਕੱਲ੍ਹ ਦੇ ਮਾਡਰਨ ਸਮੇਂ 'ਚ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਾ ਹੈ। ਸਾਰੇ ਜਾਣੇ ਡਿਪਰੈਸ਼ਨ ਵਗੈਰਾ 'ਚ ਬਹੁਤ ਛੇਤੀ ਚਲੇ ਜਾਂਦੇ ਹਾਂ ਆਪਾਂ। ਥੋੜ੍ਹਾ ਜਿਹਾ ਕੋਸ਼ਿਸ਼ ਕਰੋ ਅਭਿਆਸ ਕਰਨ ਦੀ, ਨੀਵੇਂ ਹੋ ਕੇ ਤੁਰਨ ਦੀ ਕੋਸ਼ਿਸ਼ ਕਰੋ। ਜ਼ਿੰਦਗੀ ਦੇ ਵਿੱਚ ਫੇਰ ਆਪਾਂ ਅੱਗੇ ਇਕੱਠੇ ਹੋ ਕੇ ਵੱਧ ਸਕਾਂਗੇ, ਨਹੀਂ ਤਾਂ ਇਕੱਲਾ ਇਕੱਲਾ ਬੰਦਾ ਤੁਰਿਆ ਤਬਾਹੀ ਵੱਲ ਹੀ ਜਾਊਗਾ। ਇਹ ਤੁਸੀਂ ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਸਮਝ ਪਊਗੀ। I hope ਜੀ ਤੁਹਾਨੂੰ ਵੀਡੀਓ 'ਚ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ, ਅਸਾਂ ਨੂੰ ਇਕੱਠਿਆਂ ਨੂੰ ਸਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।